ਮੈਂ ਕੋਟਲੀ ਸਰੂਖਾਂ ਤੋਂ ਜੀ।
ਅ, ਖਡੂਰ ਸਾਹਿਬ ਤੋਂ?
ਹਾਂਜੀ, ਖਡੂਰ ਸਾਹਿਬ ਤੋਂ।
ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਾਂ ਜੂਸ ਦਿੱਤੇ ਸੀ ਬੋਡੀ ਸਰਵਿਸ, ਲਗਭਗ ਅੱਜ ਪੰਜਾਹ ਦਿਨ ਹੋ ਚੁੱਕੇ ਆ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਵੀਰ ਜੀ ਨੂੰ ਕੀ ਕੀ ਪ੍ਰੋਬਲਮ ਸੀਗੀਆਂ?
ਵੀਰ ਜੀ ਨੂੰ ਇੱਕ ਤਾਂ ਬਚਪਨ ਤੋਂ ਹੀ ਪੋਲੀਓ ਸੀਗਾ।
ਜੀ।
ਤੇ ਵੀਰ ਜੀ ਨੂੰ ਬਵਾਸੀਰ ਬਹੁਤ ਜ਼ਿਆਦਾ ਹੋ ਗਈ ਸੀ।
ਜੀ।
ਤੇ ਅਸੀਂ ਅਹ, ਫਿਰ ਤੁਹਾਡਾ ਪੈਕੇਜ ਜਿਵੇਂ ਸ਼ੁਰੂ ਕੀਤਾ।
ਬਵਾਸੀਰ ਸੀ, ਜ਼ਖਮ ਹੋ ਗਏ ਸੀ?
ਨਾਲੇ ਨਾ, ਹਾਂਜੀ, ਜ਼ਖਮ ਹੋ ਗਈ ਸੀ, ਨਾਲ ਇਹਨਾਂ ਨੂੰ ਕੈਂਸਰ ਦੀ ਫੋਰਥ ਸਟੇਜ।
ਜਾਣੀ ਕਿ ਬਵਾਸੀਰ ਜਿਹੜੀ ਇਹ ਕਿੰਨੀ ਦੇਰ ਤੋਂ ਸੀ?
ਇਹਨਾਂ ਨੂੰ ਬਵਾਸੀਰ ਸੱਤ ਅੱਠ ਮਹੀਨਿਆਂ ਤੋਂ ਹੋ ਗਈ ਸੀ। ਵੈਸੇ ਹੈ ਤਾਂ ਬਹੁਤ ਪੁਰਾਣੀ ਆ ਤੇ ਬਟ ਸੱਤ ਅੱਠ ਮਹੀਨਿਆਂ ਤੋਂ ਹਟਦੀ ਨਹੀਂ ਪਈ ਸੀ ਲਗਾਤਾਰ।
ਪੁਰਾਣੀ।
ਜਾਣੀ ਦਸ ਪੰਦਰਾਂ ਸਾਲ ਤੋਂ ਹੈਗੀ ਆ?
ਹਾਂਜੀ।
ਸੱਤ ਅੱਠ ਮਹੀਨੇ ਤੋਂ ਜ਼ਿਆਦਾ ਹੋ ਗਈ ਸੀ।
ਜ਼ਿਆਦਾ ਹੋ ਗਈ ਸੀ।
ਤੇ ਉਹਦੇ ਨਾਲ ਕੀ ਦਿੱਕਤ ਆਈ ਫਿਰ ਬਵਾਸੀਰ ਨਾਲ?
ਉਹਦੇ ਨਾਲ ਇਹ ਹੋਇਆ ਵੀ ਇਹਨਾਂ ਦੇ ਅੰਦਰ ਕੈਂਸਰ ਜਿਵੇਂ ਸਟਾਰਟ ਸਟਾਰਟਿੰਗ ਹੋ ਗਈ।
ਅੱਛਾ ਜੀ।
ਤੇ ਮਤਲਬ ਉਹ ਇਹ ਫੋਰਥ ਸਟੇਜ ਦੇ ਵਿੱਚ।
ਕਿਹੜੀ ਸਟੇਜ ਤੇ ਕਹਿੰਦੇ? ਫੋਰਥ ਸਟੇਜ ਤੇ ਕੈਂਸਰ ਹੋ ਗਿਆ।
ਹਾਂਜੀ।
ਤੇ ਕਿੰਨੀ ਹਾਲਤ ਕਿੱਦਾਂ ਦੀ ਸੀ ਮਤਲਬ?
ਇਹ ਬਿਲਕੁਲ ਵੀ ਉੱਠ ਬੈਠ ਨਹੀਂ ਸੀ ਸਕਦੇ, ਮਤਲਬ ਡਿੱਗ ਗਏ ਸੀ ਇਹਨਾਂ ਨੂੰ, ਮਤਲਬ ਡਿੱਗੇ ਡਿੱਗੇ ਰਹਿੰਦੇ ਸੀ, ਸੁੱਤੇ ਹੀ ਰਹਿੰਦੇ ਸੀ ਸਾਰਾ ਦਿਨ। ਇਹਨਾਂ ਨੂੰ ਅਸੀਂ ਇਸ਼ਨਾਨ ਪਾਣੀ ਕਰਵਾਉਣਾ, ਅਸੀਂ ਖਵਾਉਣਾ ਇਹਨਾਂ ਨੂੰ, ਇਹਨਾਂ ਨੂੰ ਉਠਾ ਕੇ ਵੀ ਅਸੀਂ ਲੈ ਕੇ ਜਾਣਾ।
ਜਾਣੀ ਕਿ ਬੈੱਡ ਤੇ ਰਹਿੰਦੇ ਸੀ।
ਬਟ ਹੁਣ ਇਹ ਹੈ ਵੀ ਮੈਡੀਸਿਨ ਜਦੋਂ ਦੀ ਸ਼ੁਰੂ ਕੀਤੀ ਹੈ, ਸਟਾਰਟ ਕੀਤੀ ਆਪਾਂ ਨੇ।
ਇਹ ਬਿਲਕੁਲ ਬੈੱਡ ਤੇ ਸੀ, ਜਾਣੀ ਕਿ ਆਪਣਾ ਕੋਈ ਮੈਂ ਟਾਇਲਟ ਵਾਸ਼ ਵਗੈਰਾ ਨਹੀਂ ਜਾਂਦੇ ਸੀ?
ਹਾਂਜੀ। ਨਹੀਂ, ਕੁਛ ਨਹੀਂ ਸੀ ਕਰਦੇ।
ਮਤਲਬ ਤੁਸੀਂ ਖੁਦ ਸਾਰਾ ਕੁਝ ਕਰਦੇ ਸੀ?
ਹਾਂਜੀ, ਇਹਨਾਂ ਨੂੰ ਦੱਸਣਾ ਪੈਂਦਾ ਸੀ, ਵੀਰ ਜੀ ਆ ਆ ਕਰ ਲਓ ਤੁਸੀਂ, ਵੀਰ ਜੀ ਇਦਾਂ ਕਰ ਲਓ।
ਅੱਜ ਪੰਜਾਹ ਦਿਨ ਹੋ ਗਏ ਆ।
ਹਾਂਜੀ।
ਤੁਹਾਨੂੰ ਅੱਜ ਕੀ ਚੇਂਜ ਲੱਗਦਾ ਇਹਨਾਂ ਦਾ?
ਵੀਰ ਜੀ ਆਪਣੇ ਆਪ ਅਹ, ਇਸ਼ਨਾਨ ਪਾਣੀ ਵੀ ਕਰਨ ਲੱਗ ਪਏ ਨੇ, ਰੋਟੀ ਵੀ ਆਪੇ ਖਾਣ ਲੱਗ ਪਏ ਨੇ, ਤੁਰਨ ਫਿਰਨ ਲੱਗ ਪਏ ਨੇ, ਬਾਹਰ ਵੀ ਘੁੰਮ ਕੇ ਆਉਂਦੇ ਨੇ ਹੁਣ।
ਤੁਰਨ ਫਿਰਨ ਲੱਗ ਪਏ। ਓਕੇ।
ਹਾਂਜੀ, ਅਸੀਂ ਮਤਲਬ ਸੰਤੁਸ਼ਟ ਹਾਂ ਇਸ ਪੈਕ।
ਮਤਲਬ ਪੰਜਾਹ ਦਿਨਾਂ ਦੇ ਵਿੱਚ ਤੁਹਾਨੂੰ ਕਾਫੀ ਰਿਕਵਰੀ ਲੱਗੀ ਇਹਨਾਂ ਦੀ?
ਹਾਂਜੀ, ਬਹੁਤ ਜ਼ਿਆਦਾ।
ਤੇ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ?
ਮੈਂ ਤਾਂ ਇਹੀ ਕਹੂੰਗੀ ਵੀ ਇਹ ਖਾਣੀ ਚਾਹੀਦੀ ਹੈ। ਮੈਂ ਖੁਦ ਬਿਲੀਵ ਨਹੀਂ ਸੀ ਕਰਦੀ, ਬਟ ਮੈਂ ਹੁਣ ਕਹੂੰਗੀ ਖਾਣਾ ਚਾਹੀਦਾ।
ਮਤਲਬ ਤੁਸੀਂ ਪਹਿਲਾਂ ਭਰੋਸਾ ਨਹੀਂ ਕਰਦੇ ਸੀ?
ਨਹੀਂ ਕਰਦੀ ਸੀ, ਕਿਉਂਕਿ ਮੈਂ ਕਿਹਾ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ।
ਤੇ ਓਕੇ, ਤੇ ਅੱਜ ਮਤਲਬ ਬੋਡੀ ਸਾਨੂੰ ਵਰਤਿਆ ਤਾਂ ਬਹੁਤ ਵਧੀਆ ਤੁਸੀਂ ਕਹਿੰਦੇ ਰਿਜ਼ਲਟ ਮਿਲੇ ਆ। ਤੁਸੀਂ ਨੈਕਸਟ ਜਿਹੜਾ ਅਗਲਾ ਪੰਜਾਹ ਦਿਨ ਦਾ ਕੋਰਸ ਆ ਪੂਰਾ ਕਰਨ ਜਾ ਰਹੇ ਆ?
ਹਾਂਜੀ। ਹਾਂਜੀ, ਕਰਨ ਜਾ ਰਹੀ।
Thank you ਜੀ।
ਹਾਂਜੀ।